ਓ ਹੋ ਹੋ, ਬੱਲੇ ਬੱਲੇ, ਇੱਥੇ ਤੱਕ ਪਾਣੀ ਦੀ ਮਾਰ ਮਾਰੀ ਪਈ ਹੈ। ਕਰਤਾ ਕੰਮ ਉਹੀ ਜਿਹੜਾ ਡਰ ਸੀ, ਲੈ ਇਧਰ ਵਾਲਾ ਪੂਰਾ। ਓ ਮਾਈ ਗॉड, ਉਹ ਬੈਲ ਹੋਇਆ।
ਆ ਦੇ ਆ ਦੇਖੋ, ਧੁੱਪ ਨਿਕਲੀ ਆ ਤੇ ਨਾਲ ਮੀਂਹ ਪੈਂਦਾ ਹੈ।
ਨਹੀਂ ਹੁੰਦਾ ਪੁੱਤ, ਮੀਂਹ ਦੇਖ ਕਿੰਨਾ ਤੇਜ਼ ਆ ਗਿਆ, ਤੂਫਾਨ ਆ ਗਿਆ ਪੁੱਤ ਇੱਕ ਤਰ੍ਹਾਂ ਦਾ ਤਾਂ।
ਮੈਂ ਖੇਤ ਤੋਂ ਬੜਾ ਬੜਾ ਪਿੱਛੋਂ ਮੀਂਹ ਪੈਂਦਾ ਜਾ ਬੜਾ ਖੇਤ ਜਾਣਾ ਮੈਂ ਮੈਂ ਖੇਲ ਕੇ ਜਾਣਾ, ਖੇਲ ਕੇ
ਨਹੀਂ, ਮੀਂਹ ਅੰਦਰ ਨਹੀਂ ਆਉਂਦਾ ਪੁੱਤ, ਪਰਾਂ ਨੂੰ ਜਾਂਦੀ ਹਵਾ।
ਪੰਜ ਮਿੰਟ ਦਾ
ਜਾਣਾ।
ਉਹ ਨਹੀਂ ਤਿਲਕਦਾ ਤੂੰ।
ਫਰਕ ਰਹਿ ਗਿਆ, ਨਹੀਂ ਤਾਂ ਭੇਜੀ ਜਾਣਾ ਇਹ ਤਾਂ।
ਚੱਲ ਸ਼ੁਕਰ ਆ ਬਾਈ ਰਸਮ ਛੱਡ ਹੋ ਗਈ ਸਾਡੀ। ਘਰੇ ਬੜਿਆ ਹਜੇ ਰਸਮ ਛੱਡ ਕੇ ਆ ਕੇ ਤੇ ਇੰਨਾ ਤੇਜ਼ ਮੀਂਹ, ਕਮਾਲੇ ਹੋ ਗਈ।
ਆਹ ਭੇਜੀ ਮੈਡਮ ਵੀਡੀਓ ਚ।
ਗਈ ਉਹ ਤਾਂ ਹੁਣ ਹੀ ਨਿਕਲਦੀ। ਅਸੀਂ ਤਾਂ ਬਾਈ ਸੁੱਤੇ ਪਏ ਤੇ ਮੀਂਹ ਇੰਨਾ ਸਪੀਡ ਨਾਲ ਆਇਆ ਬਹੁਤ ਜ਼ਿਆਦਾ।
ਬਾਹਰ।
ਅਸੀਂ ਦਸ ਮਿੰਟ ਪਹਿਲਾਂ ਧੁੱਪਾਂ ਨਿਕਲੀ ਹੋਈ ਸੀ, ਦਸ ਮਿੰਟ ਪਹਿਲਾਂ ਇੰਨੀ ਜ਼ਿਆਦਾ ਧੁੱਪ ਨਿਕਲੀ ਹੋਈ ਸੀ, ਜਿਵੇਂ ਬੱਦਲਵਾਈ ਸੀ ਤਾਂ ਧੁੱਪ ਬਹੁਤ ਸੀ। ਜੋਬਨ ਵੀ ਉੱਠ ਖੜਿਆ ਡਰਦਾ ਮਾਜਾ, ਬੱਦਲ ਘੋਰਿਆ ਨਾ, ਕੜਕਿਆ, ਬਿਜਲੀ ਕੜਕੀ ਆ। ਐਦਾਂ ਨਹੀਂ ਦੇਖਿਆ, ਐਦਾਂ ਇੰਡੀਆ ਦੇਖਦੇ ਹੁੰਦੇ ਨੇ ਮੌਸਮ ਪਹਿਲਾਂ। ਓ ਲੇਟ ਵਲਤੀ ਕੁੱਕੀ ਉੱਠ ਖੜੇ। ਲੱਡੂ ਬਾਟਾ ਇਹਦਾ,
ਹਾਂਜੀ।
ਇਹ ਤਾਂ ਲੱਡੂ ਬਾਟਾ ਬਾਈ ਸਾਡਾ,
ਅੱਜ ਮਲਾਤੇ ਹੋਇਆ ਹੋਇਆ।
ਇਹ ਮਲਾਤੋ ਆ ਬਾਈ, ਮਲਾਤੋ ਸਾਡਾ ਬੰਦਾ।
ਮੰਮਾ,
ਇਹਨੂੰ ਬੁਖਾਰ ਚੜਿਆ ਹੋਇਆ, ਦੋ ਦਿਨ ਹੋ ਗਏ। ਉਹ ਮੰਮਾ ਮੀਆ, ਨੀਂਦ ਵੀ ਖਰਾਬ ਕਰਤੀ ਮੀਂਹ ਨੇ ਤਾਂ,
ਆਏ ਉੱਤੇ।
ਪਾਣੀ।
ਇੰਨਾ ਜ਼ਿਆਦਾ ਬੱਦਲ ਘੋਰਦਾ।
ਹਾਂਜੀ।
Italy ਦੇ ਵਿੱਚ ਵੀ ਮੌਸਮ ਦਾ ਪਤਾ ਹੀ ਨਹੀਂ ਲੱਗ ਰਿਹਾ। ਅੱਧਾ ਘੰਟਾ ਪਹਿਲਾਂ ਪੂਰਾ ਮੀਂਹ ਸੀ, ਪੂਰੀ ਐਨ ਬਾਰਿਸ਼ ਪੈ ਰਹੀ ਸੀ। ਉਹ ਤੋਂ ਅੱਧਾ ਘੰਟਾ ਪਹਿਲਾਂ ਰਸਮ ਨੇ ਵੀਡੀਓ ਬਣਾਈ ਸੀ, ਉਦੋਂ ਸੂਰਜ ਨਿਕਲਿਆ ਪਿਆ ਸੀ, ਇੱਕ ਸਾਈਡ ਮੀਂਹ ਪੈ ਰਿਹਾ ਸੀ, ਤੇ ਹੁਣ ਸਾਰੇ ਪਾਸੇ ਧੁੱਪੋ ਧੁੱਪ। ਹੁਣ ਪੰਦਰਾਂ ਵੀਹ ਮਿੰਟ ਤੱਕ ਫੇਰ ਮੀਂਹ ਹੈ। ਕਮਾਲ ਹੋਈ ਪਈ ਅੱਜ ਤਾਂ ਮੌਸਮ ਦੀ। ਲੋ ਜੀ, ਜੇ ਤੁਹਾਡੇ ਵੀ ਜਵਾਕ ਟੀਵੀ ਜ਼ਿਆਦਾ ਦੇਖਦੇ ਆ ਨਾ, ਤਾਂ ਉਹਨਾਂ ਨੂੰ ਲੇਗੋ ਲਿਆ ਕੇ ਦੇ ਦਿਓ, ਫਿਰ ਲੇਗੋ ਦੇ ਨਾਲ ਖੇਡੀ ਜਾਂਦੇ ਆ। ਹੁਣ ਟੀਵੀ ਨਹੀਂ ਦੇਖ ਰਿਹਾ ਬਿਲਕੁਲ ਹੀ। ਆਹ ਟੀਵੀ ਲੱਗਿਆ ਵਾ ਉੱਧਰ, ਪਰ ਟੀਵੀ ਨੂੰ ਦੇਖਦਾ ਨਹੀਂ ਹੈਗਾ। ਹੁਣ ਇਹ ਲੇਗੋ ਨਾਲ ਖੇਡ ਰਿਹਾ, ਜਿੱਦਣ ਦੀ ਲੇਗੋ ਆਈ ਹੈ। ਜਦੋਂ ਆਹ ਨਾਲ ਖੇਡੂਗਾ, ਕੋਈ ਹੋਰ ਖੇਡ ਲਿਆ ਕੇ ਦੇ ਦਿਓ, ਫਿਰ ਜਵਾਕ ਟੀਵੀ ਘੱਟ ਦੇਖਦੇ ਆ, ਜਾਣੀ ਕਿ ਇੱਧਰ ਦਿਮਾਗ ਜ਼ਿਆਦਾ ਲਾਉਂਦੇ ਆ ਫਿਰ। ਲੋ ਜੀ, ਸੈਰ ਵਾਲੇ ਬੂਟ ਪਾ ਲਏ ਆਪਾਂ ਨੇ, ਹੁਣ ਚੱਲੇ ਬਾਹਰ ਗੇੜੀ ਸ਼ੇੜੀ ਦੇਣ, ਕਿਉਂਕਿ ਉਹ ਤੋਂ ਬਾਅਦ ਜਾਣਾ ਫਿਰ ਆਪਣੇ ਕੰਮ ਤੇ। ਗਲਤੀ ਕਰਤੀ ਯਾਰ, ਸ਼ਾਰਪਾ ਲੈ ਕੇ ਆਉਣਾ ਦਾ ਗਲ ਵਾਲਾ। ਹੁਣ ਮੀਂਹ ਪੈ ਕੇ ਹਟਿਆ, ਹਵਾ ਚੱਲ ਪਈ ਠੰਡੀ ਠੰਡੀ, ਤੇ ਠੰਡ ਵਾਹਵਾ ਲੱਗ ਰਹੀ ਹੈ। ਚਲੋ ਖੈਰ, ਉਹ ਜਾਣੀ ਕਿ ਮੌਸਮ ਬਹੁਤ ਖੁੱਲਾ ਖੁੱਲਾ ਜਿਹਾ ਹੋ ਗਿਆ ਹੁਣ, ਕਿਉਂਕਿ ਕਈ ਦਿਨਾਂ ਦਾ ਮੌਸਮ ਖਰਾਬ ਸੀ ਪਹਿਲਾਂ। ਹੁਣ ਧੁੱਪ ਨਿਕਲੀ ਹੈ ਮੀਂਹ ਤੋਂ ਬਾਅਦ, ਤੇ ਹੁਣ ਐਨ ਵਧੀਆ ਹੋ ਗਿਆ ਇੱਕ ਤਰ੍ਹਾਂ ਦਾ।
ਰਾਤ ਨਾ ਹਵਾ ਵੀ ਵਾਹਵਾ ਚੱਲੀ ਦੀ ਬਹੁਤ ਜ਼ਿਆਦਾ। ਆ ਪੱਤੇ ਵੀ ਦੱਸ ਰਹੇ ਆ ਵੀ ਨੇਰੀ ਵਾਹਵਾ ਆਈ ਆ, ਗੰਦ ਵਾਹਵਾ ਪਿਆ ਹੋਇਆ। ਆਹ ਘਰ ਦੇਖੋ ਸਾਹਮਣੇ ਕਿੰਨਾ ਪਿਆਰਾ, ਸਾਰਾ ਪੱਥਰਾਂ ਦਾ ਬਣਾਇਆ ਹੋਇਆ, ਇੱਟ ਕੋਈ ਵੀ ਨਹੀਂ ਲਾਈ ਵੀ ਹੈਗੀ। ਦੇਖ ਲਓ ਕਿੱਦਾਂ ਦਾ ਮਾਰਬਲ ਲਾਇਆ ਵਾ। ਥੱਲੇ ਜਿਹੜਾ ਪੱਕਾ ਕਰਿਆ ਵਾ ਉਹ ਵੀ ਗੱਟਕਾ ਹੀ ਪਾਇਆ, ਪੱਥਰ ਪਾਇਆ ਵਾ ਸਾਰਾ। ਆਪਣੇ ਲਾਈ ਨੇ ਟਾਇਲਟਾਂ ਦੇਖ ਲਓ, ਇਹਨਾਂ ਨੇ ਏਦਾਂ ਹੀ ਕੰਮ ਸਾਰਿਆ ਹੋਇਆ ਤੇ ਸੋਹਣਾ ਲੱਗਦਾ, ਵੱਖਰਾ ਜਿਹਾ ਡਿਫਰੈਂਟ ਜਿਹੀ ਚੀਜ਼ ਆ। ਐਦਾਂ ਦੇ ਮੌਸਮ 'ਚ ਵੀ ਯਾਰ ਘੁੰਮਣਾ ਬਹੁਤ ਵਧੀਆ ਲੱਗਦਾ, ਠੰਡੀ ਠੰਡੀ ਹਵਾ ਚੱਲਦੀ ਆ ਤੇ ਬੱਦਲਬਾਈ ਹੋਈ ਹੋਈ ਆ ਪੂਰੀ ਤੇ ਘੈਂਟ ਲੱਗਦਾ ਯਾਰ। ਓ ਵਾਓ, ਕਿੰਨਾ ਸੋਹਣਾ ਉੱਧਰ ਸਾਹਮਣੇ ਦਿਖਾਉਣਾ ਵਾ ਤੁਹਾਨੂੰ। ਲੋ ਜੀ, ਮੈਨੂੰ ਲੱਗਦਾ ਮੀਂਹ ਦੁਬਾਰਾ ਫੇਰ ਆ ਜਾਣਾ। ਆ ਦੇਖੋ ਕਿੰਨਾ ਬੱਦਲਬਾਈ ਹੋ ਗਈ ਇੱਧਰ ਫੇਰ। ਓ ਹੋ ਹੋ, ਕਿੰਨਾ ਸੋਹਣਾ ਵਿਊ ਆ ਰਿਹਾ। ਥੱਲੇ ਗ੍ਰੀਨ ਗ੍ਰੀਨ ਆ, ਉੱਪਰ ਬੱਦਲ ਹੋਵੇ, ਕਿੰਨਾ ਘੈਂਟ ਲੱਗ ਰਿਹਾ। ਹੁਣ ਮੈਂ ਥੋੜਾ ਖੁੱਲੇ ਜਿਹੇ ਮੈਦਾਨ 'ਚ ਆ ਗਿਆ ਇੱਧਰਲੀ ਸਾਈਡ, ਕਿਉਂਕਿ ਪਾਰਕ ਵੱਲ ਤਾਂ ਨਹੀਂ ਗਿਆ ਕਿਉਂਕਿ ਪਾਰਕ ਗਿੱਲਾ ਬਹੁਤ ਹੋਣਾ ਅੱਜ, ਬੂਟ ਬਾਟ ਸਾਰੇ ਲਿਬੜ ਜਾਣੇ ਆ, ਫਿਰ ਘਰੇ ਗਾਲਾਂ ਕੱਢਦੇ ਆ ਵੀ ਗੰਦ ਪਾਤਾ। ਵਾਪਸ ਘਰ ਨੂੰ ਹੀ ਚੱਲੀਏ ਯਾਰ, ਕਿਉਂਕਿ ਪੰਜ ਦਸ ਮਿੰਟ ਦੇ ਵਿੱਚ ਬਾਰਿਸ਼ ਸਟਾਰਟ ਹੋ ਜਾਣੀ ਜਿੱਥੇ ਤੱਕ ਮੈਨੂੰ ਲੱਗਦਾ। ਹੁਣ ਮੈਂ ਨੈੱਟ ਤੇ ਦੇਖਿਆ ਪੂਰੇ ਗਿਆਰਾਂ ਵਜੇ ਮੀਂਹ ਦਿਖਾਉਂਦਾ। ਇਸ ਤੋਂ ਪਹਿਲਾਂ ਕਿ ਆਪਾਂ ਭਿੱਜੀਏ, ਘਰ ਨੂੰ ਚੱਲੀਏ। ਲੋ ਜੀ, ਬਹਿਰਗਮ ਵਾਲੀ ਬੱਸ ਵੀ ਆ ਗਈ ਸਾਹਮਣੇ। ਸਾਡੇ ਇਸ ਪਿੰਡ ਦੀ ਇੱਕ ਗੱਲ ਬਹੁਤ ਵਧੀਆ, ਬੱਸ ਸਰਵਿਸ ਬਹੁਤ ਵਧੀਆ ਇੱਥੇ। ਇੱਕ ਵਾਰ ਇਹ ਤੁਹਾਨੂੰ ਬਹਿਰਗਮ ਪਹੁੰਚਾ ਦਿੰਦੀ ਹੈ, ਬਹਿਰਗਮ ਤੋਂ ਬਾਅਦ ਆਪਾਂ ਆਲ Italy ਜਿੱਥੇ ਮਰਜ਼ੀ ਜਾ ਸਕਦੇ ਆ। ਆਹ ਬਹੁਤ ਵਧੀਆ, ਯਾਨੀ ਘੰਟੇ ਘੰਟੇ ਕੁ ਬਾਅਦ ਤਕਰੀਬਨ ਬੱਸ ਹੈਗੀ ਆ। ਸ਼ਨੀ ਐਤਵਾਰ ਥੋੜ੍ਹੀਆਂ ਘੱਟ ਹੁੰਦੀਆਂ ਤੇ ਸ਼ੁੱਕਰਵਾਰ ਤੱਕ ਤਾਂ ਪੂਰੀਆਂ ਬੱਸਾਂ ਹੁੰਦੀਆਂ ਹਨ। ਤੁਹਾਨੂੰ ਹੁਣ ਨਹਿਰ ਦਿਖਾਉਣਾ ਮੈਂ ਇੱਥੇ, ਨਹਿਰ 'ਚ ਪਾਣੀ ਦੇਖੋ ਕਿੰਨਾ ਆਇਆ ਵਾ ਹੁਣ, ਕਿਉਂਕਿ ਮੀਂਹ ਦੋ ਤਿੰਨ ਦਿਨ ਹੋ ਗਏ ਪੈਂਦੇ ਨੂੰ ਨਾ, ਪੂਰੀ ਭਰੀ ਪਈ ਹੁਣ ਨਹਿਰ ਵੀ। ਲੋ ਜੀ, ਆ ਪੁਲ ਵੀ ਬੜਾ ਘੈਂਟ ਬਣਾਇਆ ਵਾ ਗੋਰਿਆਂ ਨੇ, ਗੱਲਬਾਤ ਐਂਡ ਕਰੀ ਪਈ ਹੈ। ਉਹ ਸੱਚੀ ਸੱਚੀ ਗੱਲ ਆ ਬਾਈ, ਪਾਣੀ ਬਹੁਤ ਸਪੀਡਾਂ ਨਾਲ ਆ ਰਿਹਾ। ਓ ਹੋ ਹੋ, ਬੱਲੇ ਬੱਲੇ, ਇੱਥੇ ਤੱਕ ਪਾਣੀ ਦੀ ਮਾਰ ਮਾਰੀ ਪਈ ਹੈ। ਆ ਸਾਰੀ ਭਰ ਕੇ ਆ ਰਹੀ ਹੈ ਹੁਣ ਇੱਧਰ ਨੂੰ। ਜਦੋਂ ਸਵੇਰੇ ਮੀਂਹ ਪਿਆ ਹੁਣ ਜਾਂ ਚੱਲਿਆ ਹੋਣਾ ਪਾਣੀ ਇੱਧਰ ਨੂੰ ਪੂਰਾ, ਕਿਉਂਕਿ ਸਵੇਰ ਦਾ। ਲੋ ਜੀ, ਚੱਲ ਰਿਹਾ ਮਾਰੋ ਮਾਰ। ਆ ਐਂਟਰੀ ਦੇਖੋ ਕਿੰਨੀ ਪਿਆਰੀ ਬਣਾਈ ਵੀ ਇਹਨਾਂ ਨੇ। ਹਾਂ, ਦੋ ਇੱਧਰ ਦਰਖਤ ਆ, ਗੱਭੇ ਐਂਟਰੀ ਬਣਾਈ ਵੀ ਆ, ਸੋਹਣੀ ਲੱਗਦੀ ਆ ਵੀ। ਛੋਟੇ ਛੋਟੇ ਚੀਜ਼ਾਂ, ਯੂਨੀਕ ਜਿਹੀਆਂ ਚੀਜ਼ਾਂ ਤੇ ਪਿਆਰੀਆਂ ਲੱਗਦੀਆਂ ਜਦੋਂ ਇੱਦਾਂ ਬੰਦਾ ਦੇਖਦਾ ਨਾ ਧਿਆਨ ਲਾ ਕੇ।
ਇੱਥੇ ਮੌਸਮ ਦਾ ਪਤਾ ਲੱਗਦਾ ਕਿਤੇ ਕੁਛ? ਹੁਣ ਬਿਲਕੁਲ ਧੁੱਪ ਨਿਕਲਿਆ ਹੀ, ਦੇਖ ਲਓ ਅੱਧੇ ਘੰਟੇ ਦੇ ਵਿੱਚ ਵਿੱਚ ਕਿੰਨਾ ਮੌਸਮ ਚੇਂਜ ਹੋ ਲਿਆ। ਅੱਜ ਤਾਂ ਕਮਾਲੇ ਕਰੀ ਪਈ ਰੱਬ ਨੇ, ਕਦੇ ਮੀਂਹ ਕਦੇ ਧੁੱਪ। ਤੇ ਹੁਣ ਆਹ ਦੇਖੋ ਸੂਰਜ ਨਾ ਵੀ ਮੱਥੇ ਤੇ ਖੜਾ ਗਿਆ ਆ ਕੇ, ਐਂ ਲੱਗਦਾ ਜਿੱਕਣਾ ਮੀਂਹ ਪਿਆ ਹੀ ਨਹੀਂ ਹੁੰਦਾ ਕਦੇ। ਤੇ ਹੁਣ ਚੱਲੀਏ ਆਪਾਂ ਘਰ ਨੂੰ। ਉਧਰ ਜਦੋਂ ਤੋਂ ਖੇਲਣ ਤਾਂ ਮੈਨੂੰ ਬੂਟ ਖੋਲਣ ਦੇ।
ਚਲੋ।
ਲੋ ਵੀ ਸੈਰ ਕਰ ਜਾਂਦੀ ਆਪਾਂ ਨੇ, ਤੇ ਹੁਣ ਕਰੀਏ ਰੈਸਟ ਅੱਧਾ ਪੌਣਾ ਘੰਟਾ, ਫਿਰ ਜਾਣਾ ਆਪਾਂ ਨੇ ਕੰਮਾਂ ਤੇ।
ਪਾਪਾ, ਪਰ ਕਿੱਥੇ ਜਾਣਾ ਮੈਂ ਬੂਟ ਪਾ ਕੇ?
ਉਹ ਨਵੇਂ ਬੂਟ ਥੋੜੇ ਪੁਰਾਣੇ ਆ ਯਾਰ, ਜਦੋਂ ਆਹ ਬਹੁਤ ਵਹਿਮ ਹੈ। ਬੂਟ ਨਾਲੇ ਖੋਲਣ ਲੱਗਿਆ, ਮੈਂ ਪਾਉਣ ਨਹੀਂ ਲੱਗਿਆ। ਜੇ ਮੈਂ ਕਿਤੇ ਬੂਟ ਪਾਉਣੇ ਹੁਣ ਚੱਲ ਪਾ ਲਵਾਂ ਨਾ ਕਿਤੇ, ਮੇਰੇ ਨਾਲ ਚੱਲ ਹੋਏ। ਕਿੱਥੇ ਚੱਲੇ ਪਾਪਾ? ਇੱਧਰ ਆ ਜਾਓ ਇੱਧਰ। ਉਹ ਹੈਲੋ,
ਪਾਪਾ, ਆਨੇ ਕੋ ਕੀ ਕਰ ਚੱਕਾ?
ਇਹ ਕੀ ਕਰਕੇ ਰੱਖ ਲੈ, ਇੱਧਰ ਰੱਖ ਲੈ।
ਨਹੀਂ।
ਆ ਸਾਲਾਂ ਦਾ ਕੱਲਾ ਨਾ ਇਹਨਾਂ ਵਾਸਤੇ ਹੀ ਆ ਬਸ, ਅਸੀਂ ਤਾਂ ਮੈਂ ਨਾਂ ਦੇ ਨਹੀਂ ਉਹਦੇ।
ਸਾਲਾ ਕੱਲਿਆ ਨਹੀਂ, ਕੱਲਾ ਮੇਰਾ ਦਾ ਹੈ। ਸ਼ਮਨ ਯਾਤਰਾ।
ਜੋ ਨੇ ਬਣਾਈ ਹੈ ਜੀ ਬੁਰਜ ਖਲੀਫਾ।
ਤਾਂ ਫਿਰ ਮੈਂ ਯਾਤਰਾ ਬਣਾ ਲਵਾਂ।
ਉਹ ਬੱਲ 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 ਬੱਲ, ਐਡੀ ਬੜੀ ਖੜਾ ਉਹਦੇ ਬਰਾਬਰ ਖੜਾ ਹੋਈ, ਉਹ ਨਾਲ ਖੜਾ ਹੋਈ, ਉਹ ਨਾਲ ਖੜਾ ਤਾਂ ਹੋਈ, ਇਹਦੇ ਕੋਲ ਖੜਾ ਹੋ ਪਹਿਲਾਂ।
ਮੈਂ ਯਾਤਰਾ ਬਣਾ ਮੈਂ ਯਾਤਰਾ ਬਣਾ ਲਵਾਂ।
ਜੋਬਨ ਜੀ ਬਣਾਤੀ ਬਾਈ। ਓ ਹੋ ਹੋ, ਥੋੜੀ ਛੋਟੀ ਜਿਹੀ ਬਣਾ ਲੈ।
ਮੈਂ ਯਾਤਰਾ ਬਣਾ ਲਵਾਂ ਪਾਪਾ।
ਏ ਓ ਨੋ। ਲੋ ਵੀ ਅੱਜ ਆਪਣਾ ਪਾਰਸਲ ਆ ਗਿਆ ਤਕਰੀਬਨ ਡੇਢ ਮਹੀਨੇ ਬਾਅਦ, ਪੂਰਾ ਡੇਢ ਮਹੀਨਾ ਲੱਗ ਗਿਆ ਅੱਜ। ਇਹ ਮੰਗਾਇਆ ਆਪਾਂ ਨੇ ਲੈਦਰ ਸ਼ੀਟ ਮੰਗਾਈ ਆ ਡਰਾਈਵਰ ਸਾਈਡ ਵਾਲੀ। ਹੁਣ ਦੇਖਦੇ ਹਾਂ ਵਿੱਚੋਂ ਖੋਲ ਕੇ ਇਹਦੀ ਕਰਦੇ ਅਨਬਾਕਸਿੰਗ। ਕਿੱਧਰੋਂ ਖੋਲਣਾ? ਇੱਧਰੋਂ। ਰਸਮਨਾਂ ਨੂੰ ਆਇਆ ਮੈਂ ਸਕੂਲ ਲੈਣ। ਛੇਤੀ ਆ ਜਾਓ ਪੁੱਤ, ਮੀਂਹ ਆਉਣੇ ਵਾਲਾ, ਛੇਤੀ ਛੇਤੀ ਚੱਲ। ਤੋੜਤੀ ਤੋੜਤੀ, ਚਲੋ ਜੀ।
ਇਹ ਤਾਂ ਮੈਨੂੰ ਲਾਉਣੀ ਆਉਂਦੀ ਹੈ।
ਖੜ ਜਾ ਮੈਂ ਲਾਉਣਾ, ਖੜ ਜਾ ਖੜ ਜਾ ਖੜ ਜਾ ਇੱਕ ਮਿੰਟ, ਕਿੱਥੋਂ? ਹਾਂ ਚਲੋ, ਛੋਟਾ ਜਿਹਾ ਨਿਆਣਾ ਅਸੀਂ ਗੋਦੀ ਚੱਕਿਆ।
ਆ ਦੇਖੋ।
ਇਹ ਇਹ ਜੀਲੋ ਵਾਲਾ ਇਹ ਹੈ ਨਾ? ਤੂੰ ਜੀਲੋ ਪੜ੍ਹਦੀ ਕਹਾਂ ਫੇਰ? ਓਏ ਚੱਲ ਚੱਲ, ਹੁਣ ਤੁਰ ਕੇ ਬਹੁਤ ਹੋ ਗਿਆ।
ਬਹੁਤ ਮਾਰਦਾ ਇਹ ਨਿਆਣਾ, ਬਹੁਤ ਮਾਰਦਾ ਇਹਨੇ ਮੇਰੇ ਭੂਕੜਾ ਕੇ ਮਾਰ, ਮੇਰੇ ਨੇ ਵਾਲ ਵੀ ਕੱਟਤੇ।
ਕਿਤੇ ਨੇ ਤੇਰਾ ਪੈਰ ਦੁਖਦਾ, ਦੰਦ ਕੱਢਦੀਆਂ। ਹਾਂ। ਚਲੋ ਚਲੋ ਆ ਜਾਓ, ਮਸਤੀ ਘੱਟ। ਚਲੋ
ਵਾਲ ਜਿਹੜਾ ਇੱਕ ਹੋਰ।
ਇੱਕ ਹੋਰ ਆ, ਖੜ ਜਾ ਪੁੱਤ, ਦੋ ਆ।
ਆ ਆ
ਕਰਤਾ ਕੰਮ ਉਹੀ ਜਿਹੜਾ ਡਰ ਸੀ, ਲੈਦਰ ਵਾਲਾ ਪੂਰਾ।
Oh
ਓ ਮਾਈ god,
Oh my God!
ਉਹ ਬੈਲ ਹੋਇਆ।
Oh my God!
ਆ ਵਧੀਆ ਯਾਰ,
Oh my God! ਕਿਆ ਲੱਪਾ?
ਸ਼ੀਟ ਆ ਗੱਡੀ ਦੀ, ਉਹ ਲੈਦਰ ਸ਼ੀਟ ਆ।
ਹਾਂ, ਮੈਂ ਬੈਠ ਮੇਰੇ ਉੱਪਰ।
ਇਹ ਬਈ ਮੰਗਾਈ ਦੀ ਆਪਾਂ ਨੇ ਟੈਮੂ ਤੋਂ।
ਮੈਂ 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 ਗੱਡੀ ਚਲਾਵਾਂਗਾ।
ਉਹ ਖੜ ਜਾ, ਉਹ ਖੜ ਜਾ ਤੂੰ ਇੱਕ ਮਿੰਟ ਯਾਰ, ਤੁਸੀਂ ਸਾਹ ਤਾਂ ਲੈ ਲਿਆ ਕਰੋ। ਟੈਮੂ ਤੋਂ ਮੰਗਾਈ ਦੀ ਇਹ, ਤੀਹ ਯੂਰੋ ਦੀ।
ਓ ਓ ਆ ਦੇਖੋ, ਆ ਦੇਖੋ, ਕਿਆ ਹੈ ਇੱਥੇ?
ਸਹੀ ਹੈ। ਹੂੰ, ਵਧੀਆ ਐ ਲੱਗਣੀ ਆ।
ਮੈਂ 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 ਗੱਡੀ ਚਲਾਉਣੀ ਆ, ਮੈਂ ਗੱਡੀ ਚਲਾਉਣੀ ਆ, ਗੱਡੀ ਚਲਾਉਣੀ ਆ।
ਹੁਣ ਅਸੀਂ ਪੁੱਠੀ ਆ ਏਦਾਂ।
ਨਾਲੇ ਪਾਉਣੀ ਵੀ ਸੌਖੀ ਆ ਇਹ, ਐ ਫਸਾਉਣੇ ਦਾ ਲੋਕ।
ਆ ਮੈਂ ਗੱਡੀ ਚਲਾਉਣੀ ਆ, ਮੈਂ ਗੱਡੀ ਚਲਾਉਣੀ ਆ ਥੱਲੇ।
ਹਾਂ, ਗੱਡੀ ਚਲਾਉਣ ਵਾਸਤੇ ਨਹੀਂ ਹੈਗਾ, ਪਿੱਛੇ ਸਮਾਨ ਰੱਖਣ ਨੂੰ ਵੀ ਹੈ ਜਗ੍ਹਾ।
ਏ ਮੈਨੂੰ ਪਤਾ ਉਹਨੇ ਰੱਖਿਆ, ਮਾਰ ਗਿਆ।
ਠੀਕ ਹੈ ਨਾ? ਤਾਂ ਬੈਠਣਾ ਉੱਪਰ ਲੈ ਬਹਿ ਜਾ।
ਵਧੀਆ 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 ਬਹੁਤ।
ਮੈਂ ਵਧੀਆ ਪੂਰੀ ਯਾਰ, ਸਾਫ਼ ਕਰਨੀ ਵੀ ਸੌਖੀ ਹੈ, ਸਪਰੇਅ ਮਾਰ ਦੇ।
ਇੱਥੇ ਮੈਂ ਬੈਠ। ਯੇ, ਗੱਡੀ ਚੱਲ ਪਈ।
ਆ ਪਿੱਛੇ ਸ਼ੀਟ ਆ ਉੱਪਰ।
ਨਿਊ ਨਿਊ ਨਿਊ।
ਓਕੇ ਆ।
ਪੀਪ ਪੀਪ।
ਆ ਰੱਖ ਉਰੇ ਪਹਿਲਾਂ ਇੱਧਰ ਮੇਰਾ ਲਫਾਫਾ ਦੇ ਇੱਧਰ।
ਮੇਰਾ
ਰਸਮ ਰੋਟੀ ਕੀ ਜਾਂਦੀ ਖਾ ਬੈਠ ਖਾਣਾ ਦੀ ਖਾਣਾ ਪੁੱਤ।
ਪਾਪਾ ਟੇੜ ਕਰਦਾ, ਟੇੜ ਕਰਦਾ ਜਿਹੜਾ ਤੁਹਾਡੇ ਹੱਥ ਛੁੱਟੇ ਹੋਇਆ ਹੈ।
ਹਾਂ, ਦੱਸ ਕਿਆ ਲੈਣਾ? ਹਾਂ, ਉਹ ਪੁੱਤ ਸ਼ੀਟ ਨੂੰ ਲਾਉਣਾ, ਇਹ ਸ਼ੀਟ ਵਿੱਚ ਟਾਈਟ ਕਰਨ ਵਾਸਤੇ ਇਹ, ਫੇਰ ਹਿਲਦੀ ਨਹੀਂ ਉਹਦੇ ਨਾਲ।
ਹੈ।
ਤੇ ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, bye bye
Like the best Pumo.
bye bye.